Duplicate documents, fraudulent income documents, fraudulent financial documents ਦੀ ਵਰਤੋਂ ਬਿਲਕੁਲ ਨਾ ਕਰੋ, because Australian embassy ਨੇ, ਸਪੈਸ਼ਲੀ ਆਪਾਂ Australia ਦੀ ਗੱਲ ਕਰ ਰਹੇ ਹਾਂ, Australia ਵਾਲਿਆਂ ਨੇ ਆਪਣੇ ਸਿਸਟਮ ਇਸ ਤਰ੍ਹਾਂ ਦੇ ਡਿਵੈਲਪ ਕੀਤੇ ਹੈ ਵੀ ਨਕਲੀ ਡਾਕੂਮੈਂਟਸ ਫੜੇ ਹੀ ਜਾਣੇ ਨੇ। Duplicate documents, fraudulent income documents, fraudulent financial documents ਦੀ ਵਰਤੋਂ ਬਿਲਕੁਲ ਨਾ ਕਰੋ, because Australian embassy ਨੇ, ਸਪੈਸ਼ਲੀ ਆਪਾਂ Australia ਦੀ ਗੱਲ ਕਰ ਰਹੇ ਹਾਂ, Australia ਵਾਲਿਆਂ ਨੇ ਆਪਣੇ ਸਿਸਟਮ ਇਸ ਤਰ੍ਹਾਂ ਦੇ ਡਿਵੈਲਪ ਕੀਤੇ ਹੈ ਵੀ ਨਕਲੀ ਡਾਕੂਮੈਂਟਸ ਫੜੇ ਹੀ ਜਾਣੇ ਨੇ। ਔਰ ਵਨਸ ਨਕਲੀ ਡਾਕੂਮੈਂਟਸ ਫੜੇ ਜਾਂਦੇ ਨੇ, ਤੁਹਾਡੇ ਤੇ ਤੇ ਬੈਨ ਲੱਗਣਾ ਹੀ ਲੱਗਣਾ, ਪਲੱਸ ਤੁਹਾਡੇ ਤੋਂ ਅੱਗੇ ਜਿਹੜੇ ਹੋਰ ਸਟੂਡੈਂਟਸ ਨੇ, ਸਪੈਸ਼ਲੀ ਪੰਜਾਬ ਹਰਿਆਣਾ ਵਾਲਿਆਂ ਨੇ ਅੱਗੇ ਹੋਰ ਅਪਲਾਈ ਕਰਨਾ, ਉਹਨਾਂ ਵੱਲ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ। ਦੋ ਚਾਰ ਹੋਰ ਗੱਲਾਂ ਕਰਾਂਗਾ ਇਸ ਵੀਡੀਓ ਦੇ ਵਿੱਚ ਤੁਹਾਡੇ ਫਾਈਨੈਂਸ਼ੀਅਲ ਪਲੈਨਿੰਗ ਦੇ ਬਾਰੇ। ਨਾਰਮਲੀ ਇਸ ਵੇਲੇ ਜਿਹੜੀ ਯੂਨੀਵਰਸਿਟੀਜ਼ ਹੈਗੀਆਂ, ਉਹ ਮੰਗ ਰਹੀਆਂ ਵੀ 12-13 ਲੱਖ ਰੁਪਏ ਇਮੀਡੀਏਟ ਫੈਮਿਲੀ ਦੀ ਇਨਕਮ ਹੋਵੇ ਜੇ ਬੱਚੇ ਨੇ ਪੜ੍ਹਨ ਜਾਣਾ। ਹੁਣ 12-13 ਲੱਖ ਦੇ ਵਿੱਚ ਜਿਹੜੀਆਂ ਨਾਰਮਲ ਆਪਾਂ ਟੈਕਸ ਰਿਟਰਨਸ ਦੇਖਦੇ ਆ ਵੀ ਸਟੂਡੈਂਟਸ ਲੈ ਕੇ ਆਉਂਦੇ ਪੇਰੈਂਟਸ ਦੀਆਂ, 4,95,000 ਦੀ ਰਿਟਰਨ ਭਰੀ ਹੈ, ਇਨਕਮ ਕਿੱਥੋਂ ਹੈ ਜੀ? ਬੁਟੀਕ ਤੋਂ ਹੈਗੀ ਹੈ। ਇਨਕਮ ਕਿੱਥੋਂ ਹੈ? ਪ੍ਰਾਪਰਟੀ ਡੀਲਰ ਹੈ, ਕਮਿਸ਼ਨ ਏਜੰਟ ਹੈ। ਬਿਜ਼ਨਸ ਦਾ ਪ੍ਰੂਫ ਨਾਲ ਲਗਾਉਣਾ ਬਹੁਤ ਇੰਪੋਰਟੈਂਟ ਹੈ। ਉਸ ਤੋਂ ਬਿਨਾ ਯੂਨੀਵਰਸਿਟੀ ਨੇ ਕਲੀਅਰੈਂਸ ਨਹੀਂ ਦੇਣੀ ਆਪਾਂ ਨੂੰ। ਬਿਜ਼ਨਸ ਦਾ ਪ੍ਰੂਫ ਕੀ ਹੈ? ਤੁਹਾਡੇ ਕੋਲ GST number ਹੈ, ਤੁਹਾਡੇ ਕੋਲ ਕਰੰਟ ਅਕਾਊਂਟ ਹੈਗਾ ਆਪਣਾ ਜਿਸ 'ਚੋਂ ਬਿਜ਼ਨਸ ਦੀ ਟ੍ਰਾਂਜੈਕਸ਼ਨਸ ਰੂਟ ਹੋ ਰਹੀਆਂ, ਕੋਈ ਸਰਕਾਰੀ ਲਾਇਸੈਂਸ ਹੈਗਾ ਉਹ ਕੰਮ ਕਰਨ ਦਾ, ਪਲੱਸ ਟ੍ਰਾਂਜੈਕਸ਼ਨਸ ਦੀ ਹਿਸਟਰੀ ਨਾਲ ਜ਼ਰੂਰ ਦਿਖਾਣੀ ਪਏਗੀ ਵੀ ਆਹ ਬਿਜ਼ਨਸ ਲਈ ਕੁਝ ਆਪਾਂ ਇਨਵੈਸਟ ਕਰਦੇ ਹਾਂ, ਕੁਝ ਖਰਚੇ ਕਰਦੇ ਹਾਂ, ਸਾਨੂੰ ਰਸੀਟਸ ਆਉਂਦੀਆਂ ਹੈਗੀਆਂ। ਚਾਹੇ ਤੁਹਾਡੇ ਸੇਵਿੰਗਸ ਵਿੱਚ ਗੂਗਲ ਪੇ ਰਾਹੀਂ ਰਸੀਟਸ ਆਉਂਦੀਆਂ ਹੋਣ ਤੁਹਾਡੇ ਬਿਜ਼ਨਸ ਦੀਆਂ, ਉਹ ਵੀ ਮੰਨੀਆਂ ਜਾ ਸਕਦੀਆਂ ਨੇ। ਐਗਰੀਕਲਚਰ ਕਰਦੇ ਹੈਗੇ ਹੋ, ਜੇ ਫਾਰਮ ਹੈਗੇ, ਅੱਜਕੱਲ੍ਹ ਜੇ ਫਾਰਮ ਵੈਰੀਫਾਈਏਬਲ ਹੈਗੇ, ਉਹਦੇ ਉੱਪਰ ਇੱਕ ਬਾਰਕੋਡ ਲੱਗਿਆ ਹੁੰਦਾ, ਉਹਨੂੰ ਸਕੈਨ ਕਰਦੇ ਤੇ ਸਿੱਧਾ ਮੰਡੀ ਬੋਰਡ ਦੀ ਵੈਬਸਾਈਟ ਤੇ ਚਲਾ ਜਾਂਦਾ ਕਰਸਰ ਐਂਡ ਉੱਥੋਂ ਦੀ ਵੈਰੀਫਿਕੇਸ਼ਨ ਹੋ ਜਾਂਦੀ ਹੈ। ਸਾਰੀਆਂ ਚੀਜ਼ਾਂ ਪ੍ਰੋਪਰ ਤਰੀਕੇ ਨਾਲ, income documents are very important. Funds ਦੀ ਗੱਲ ਕਰਦੇ ਹਾਂ, 3 ਮਹੀਨੇ 6 ਮਹੀਨੇ ਵਾਲੀ ਨਹੀਂ ਗੱਲ ਹੈਗੀ। ਤੁਹਾਡੇ ਕੋਲ ਖਾਤੇ 'ਚ ਪੈਸੇ ਦਾ ਸੋਰਸ ਜੇ ਪ੍ਰੋਪਰ ਹੈਗਾ, ਚਾਹੇ ਨਵੇਂ ਵੀ ਹੈ, they will work. ਜੇ ਪੁਰਾਣੇ ਆ, ਸੋਰਸ ਕੋਈ ਨਹੀਂ ਹੈ, they won't work. ਤੁਹਾਡੇ ਕੋਲ ਇਨਕਮ ਬਿਜ਼ਨਸ ਨਹੀਂ ਹੈਗਾ, ਪੈਸੇ 6 ਮਹੀਨੇ ਪੁਰਾਣੇ ਵੀ ਪਏ ਹੈ, ਬਟ ਉਹ ਕਿੱਥੋਂ ਆਏ you can't explain, that won't work. So Australia ਲਈ ਅਗਲੇ ਸਾਲ ਜਾਣਾ ਹੈਗਾ, ਹੁਣ ਤੋਂ ਫਾਈਨੈਂਸ਼ੀਅਲ ਪ੍ਰੈਪਰੇਸ਼ਨ ਕਰਕੇ ਜ਼ਰੂਰ ਰੱਖੋ। ਅਪ੍ਰੈਲ ਮਈ 'ਚ ਸਾਡੀਆਂ ਰਿਟਰਨਾਂ ਨਵੀਆਂ ਜਾਣੀਆਂ ਹੈਗੀਆਂ। ਇੱਕ ਵਾਰੀ ਸਾਡੇ ਵਰਗੇ ਕਿਸੇ ਕੰਸਲਟੈਂਟ ਕੋਲੋਂ, ਜਿਹੜਾ ਕਿ ਏਰੀ ਤੋਂ ਅਪਰੂਵਡ ਹੈਗਾ, ਏਰੀ ਮੈਂਬਰ ਕੰਪਨੀ ਹੈ ਸਾਡੀ, Australia ਦੇ ਐਗਜ਼ਾਮਸ ਸਾਡੇ ਕਾਉਂਸਲਰਸ ਨੇ ਦਿੱਤੇ ਹੋਏ ਨੇ, ਕਿਸੇ ਕੁਆਲੀਫਾਈਡ ਬੰਦੇ ਤੋਂ ਸਲਾਹ ਜ਼ਰੂਰ ਕਰ ਲਓ ਵੀ ਫਾਈਨੈਂਸ਼ੀਅਲਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜੇ ਅਗਲੇ ਸਾਲ Australia ਜਾਣਾ ਚਾਹੁੰਦੇ ਹੋ। This is the best time ਹੁਣ ਪ੍ਰਿਪੇਅਰ ਕਰਨ ਦਾ। ਔਰ ਆ ਜਿਹੜਾ Australia ਇੰਡੀਆ ਇਕਨੋਮਿਕ ਕੋਆਪਰੇਸ਼ਨ ਦਾ ਐਗਰੀਮੈਂਟ ਹੋਇਆ, ਇਹਦਾ ਫਾਇਦਾ ਜ਼ਰੂਰ ਉਠਾ ਸਕਦੇ ਹੋ ਐਨਹਾਂਸਡ ਵਰਕ ਪਰਮਿਟ ਰਾਈਟਸ ਦੇ ਰੂਪ ਦੇ ਵਿੱਚ। ਹੋਰ ਜਾਣਕਾਰੀ ਚਾਹੁੰਦੇ ਹੋ, ਸਾਡੀ ਟੀਮ ਨਾਲ ਆਪਣੇ ਫਾਈਨੈਂਸ਼ੀਅਲਸ ਬਾਰੇ ਸਲਾਹ ਕਰਨਾ ਚਾਹੁੰਦੇ ਹੋ, ਸਾਡੇ ਆਫਿਸਿਸ ਵਿਜ਼ਿਟ ਕਰ ਸਕਦੇ ਹੋ, amritsar ਦੇ ਵਿੱਚ, jalandhar ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਕਾਲ ਕਰਨ ਲਈ ਨੰਬਰ ਤੁਹਾਡੇ ਕੋਲ ਫਲੈਸ਼ ਕਰ ਰਿਹਾ, 9216355355। ਔਰ ਵੀਡੀਓ ਅੱਛਾ ਲੱਗਿਆ ਹੋਵੇ ਨਾ, ਸਾਡੇ ਇੰਸਟਾ ਦੇ ਪੇਜ ਨੂੰ ਫੋਲੋ ਕਰ ਲਓ, YouTube ਨੂੰ ਸਬਸਕ੍ਰਾਈਬ ਕਰ ਲਓ, because ਇਹੋ ਜਿਹੇ ਵੀਡੀਓਜ਼ ਤੁਹਾਡੇ ਕੋਲ ਆਉਂਦੇ ਰਹਿਣਗੇ। ਔਰ ਸ਼ੇਅਰ ਜ਼ਰੂਰ ਕਰੋ ਆਪਣੇ ਦੋਸਤਾਂ ਨਾਲ, ਆਪਣੇ ਰਿਲੇਸ਼ਨਸ ਦੇ ਵਿੱਚ, ਜਿਹੜੇ ਜਿਹੜੇ ਆਸਟ੍ਰੇਲੀਆ ਦੇ ਬਾਰੇ ਜਾਣਕਾਰੀ ਚਾਹੁੰਦੇ ਸੀ। ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆ ਜਾਏਗਾ। ਫਿਰ ਤੁਹਾਨੂੰ ਮਿਲਾਂਗੇ ਦੋਸਤੋ ਕੁਝ ਹੋਰ ਜਾਣਕਾਰੀ ਦੇ ਨਾਲ, ਕੁਝ ਨਵੀਂ ਜਾਣਕਾਰੀ ਦੇ ਨਾਲ। ਆਪਣਾ ਪਿਆਰ ਇਦਾਂ ਹੀ ਬਣਾਏ ਰੱਖੋ। Thank you very much.